ਪੰਜਾਬ ਦੇ ਅਜਿਹੇ ਬਹੁਤ ਸਾਰੇ ਗੱਭਰੂ ਨੇ ਜੋ ਕਿ ਆਪਣੇ ਘਰ ਦੇ ਹਾਲਾਤਾਂ ਨੂੰ ਸੁਧਾਰਨ ਲਈ ਵਿਦੇਸ਼ ਦੀ ਧਰਤੀ ਤੇ ਹੱਡ ਚੀਰਮੀ ਮਿਹਨਤ ਕਰਦੇ ਨੇ, ਪਰ ਬਹੁਤ ਸਾਰੇ ਨੌਜਵਾਨ ਹਨ ਜੋ ਕਿ ਮਿਹਨਤ ਕਰਕੇ ਆਪਣੇ ਭਵਿੱਖ ਨੂੰ ਉਜਵਲਤਾ ਬਣਾ ਲੈਂਦੇ ਨੇ ਤੇ ਬਹੁਤ ਸਾਰੇ ਅਜਿਹੇ ਵਿਅਕਤੀ ਵੀ ਹਨ ਜੋ ਕਿ ਕਮਾਈ ਕਰਦੇ ਕਰਦੇ ਆਪਣੀ ਜ਼ਿੰਦਗੀ ਤੋਂ ਵੀ ਹੱਥ ਧੋ ਬੈਠਦੇ ਹਨ। ਅਜਿਹਾ ਹੀ ਇੱਕ ਵਿਅਕਤੀ ਸੀ ਫਗਵਾੜਾ ਨਜ਼ਦੀਕ ਪਿੰਡ ਪਲਾਹੀ ਦਾ ਰਹਿਣ ਵਾਲਾ, ਜਿਸ ਦੀ ਇੱਕ ਸੜਕ ਹਾਦਸੇ ਦੌਰਾਨ ਮੌਤ ਹੋ ਗਈ। ਮ੍ਰਿਤਕ ਵਿਅਕਤੀ ਦੀ ਪਹਿਚਾਣ ਮਨਦੀਪ ਸਿੰਘ ਸੱਲ ਵਾਸੀ ਪਲਾਹੀ ਹਾਲ ਵਾਸੀ ਅਮਰੀਕਾ ਵਜੋਂ ਹੋਈ ਹੈ। ਮ੍ਰਿਤਕ ਵਿਅਕਤੀ ਕਰੀਬ 2.5 ਸਾਲ ਪਹਿਲਾਂ ਆਪਣੇ ਪਰਿਵਾਰ ਦਾ ਵਧੀਆ ਪਾਲਣ ਪੋਸ਼ਣ ਕਰਨ ਲਈ ਅਮਰੀਕਾ ਗਿਆ ਸੀ, ਜਿੱਥੇ ਕਿ ਉਹ ਸਰਵਿਸ ਸਟੇਸ਼ਨ ਤੇ ਗੱਡੀਆਂ ਧੋਣ ਦਾ ਕੰਮ ਕਰਨ ਲੱਗ ਪਿਆ ਤੇ ਜਦੋਂ ਸ਼ਾਮ ਨੂੰ ਕੰਮ ਖਤਮ ਕਰਨ ਤੋਂ ਬਾਅਦ ਵਾਪਸ ਆਪਣੇ ਘਰ ਜਾ ਰਿਹਾ ਸੀ ਤਾਂ ਪਿੱਛੋਂ ਆ ਰਹੀ ਗੱਡੀ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਉਸ ਦੀ ਮੌਤ ਹੋ ਗਈ। ਉਕਤ ਵਿਅਕਤੀ ਦੀ ਮੌਤ ਦੀ ਖਬਰ ਜਦੋਂ ਪਰਿਵਾਰਕ ਮੈਂਬਰਾਂ ਤੇ ਪਿੰਡ ਵਾਸੀਆਂ ਨੂੰ ਲੱਗੀ ਤਾਂ ਘਰ ਤੇ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ। ਇਸ ਸੰਬੰਧੀ ਗੱਲਬਾਤ ਕਰਦਿਆਂ ਮ੍ਰਿਤਕ ਵਿਅਕਤੀ ਮਨਦੀਪ ਸਿੰਘ ਸਾਲ ਦੇ ਭਰਾ ਦਲਵੀਰ ਸਿੰਘ ਅਤੇ ਇੱਕ ਹੋਰ ਵਿਅਕਤੀ ਰੇਸ਼ਮ ਲਾਲ ਨੇ ਦੱਸਿਆ ਕਿ ਉਕਤ ਹਾਦਸਾ 13 ਅਕਤੂਬਰ ਨੂੰ ਹੋਇਆ ਸੀ ਤੇ ਪਰਿਵਾਰ ਨੂੰ ਬੀਤੇ ਦਿਨ ਹੀ ਮਨਦੀਪ ਸਿੰਘ ਦੀ ਮੌਤ ਦੀ ਸੂਚਨਾ ਮਿਲੀ ਹੈ। ਉਹਨਾਂ ਦੱਸਿਆ ਕਿ ਉਹਨਾਂ ਦਾ ਭਰਾ ਵਿਆਹਿਆ ਹੋਇਆ ਸੀ ਅਤੇ ਉਸ ਦੇ ਦੋ ਬੱਚੇ ਸਨ। ਮੌਤ ਦੀ ਖਬਰ ਮਿਲਦੇ ਸਾਰ ਹੀ ਜਿੱਥੇ ਪਰਿਵਾਰ ਉੱਪਰ ਦੁੱਖਾਂ ਦਾ ਪਹਾੜ ਟੁੱਟ ਗਿਆ, ਉੱਥੇ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੀੜਤ ਪਰਿਵਾਰ ਨੇ ਸਰਕਾਰ ਪਾਸੋਂ ਮੰਗ ਕੀਤੀ ਕਿ ਮਨਦੀਪ ਸਿੰਘ ਦੀ ਮ੍ਰਿਤਕ ਦੇ ਵਾਪਸ ਪੰਜਾਬ ਲਿਆਂਦੀ ਜਾਵੇ।
ਇਹ ਜਨਾਬ ਮੁੰਡਾ ਗਿਆ ਸੀ ਤਕਰੀਬਨ 2.25 ਸਾਲ ਪਹਿਲਾਂ ਚੰਗੇ ਭਵਿੱਖ ਲਈ, ਪਰ ਉੱਥੇ ਰੋਡ ਐਕਸੀਡੈਂਟ ਦੇ ਵਿੱਚ ਨਾ, ਰੋਡ ਐਕਸੀਡੈਂਟ ਦੇ, ਹਾਂਜੀ, ਡੈਥ ਹੋਈ ਉਹਦੀ ਜੀ।
ਹਾਂਜੀ,
ਕੈਲੀਫੋਰਨੀਆ ਸੀਗਾ। ਤਕਰੀਬਨ ਡੈਥ 13 ਤਰੀਕ ਦੀ ਹੋਈ ਹੈ, ਜਿਨ੍ਹਾਂ ਨੂੰ ਹਲੇ ਕੱਲ੍ਹ ਹੀ ਪਤਾ ਲੱਗਾ ਜੀ। ਇਸ ਦੁੱਖ ਦੀ ਘੜੀ ਦੇ ਵਿੱਚ ਬੜਾ ਅਫਸੋਸ ਹੈ ਜੀ।
ਸਰ, ਇਹ ਜਿਹੜਾ ਵਿਅਕਤੀ ਸੀ, ਸ਼ਾਦੀਸ਼ੁਦਾ ਸੀ?
ਸ਼ਾਦੀਸ਼ੁਦਾ, ਦੋ ਬੱਚੇ ਸੀਗੇ। ਹਾਂਜੀ ਹਾਂਜੀ।
ਤੇ ਕਿੱਥੇ ਦਾ ਰਹਿਣ ਵਾਲਾ ਸੀ?
ਇੱਥੇ ਪਲਾਹੀ ਦਾ ਜੀ। ਹਾਂਜੀ।
ਤੇ ਹੋਇਆ ਕਿੱਥੇ ਹੈ ਜੀ?
ਇਹ ਐਕਸੀਡੈਂਟ ਕੈਲੀਫੋਰਨੀਆ ਹੋਇਆ, USA ਜੀ, ਅਮਰੀਕਾ 'ਚ ਸੀਗਾ ਜੀ ਬਾਹਰ।
ਦਲਵੀਰ ਸਿੰਘ।
ਦਲਵੀਰ ਸਿੰਘ ਜੀ, ਕਿਹੜੇ ਪਿੰਡ ਤੋਂ?
ਪਿੰਡ ਪਲਾਹੀ।
ਤੇ ਕੀ ਮਾਮਲਾ ਕੀ ਸੀ ਜਿਹੜਾ ਇਹ ਐਕਸੀਡੈਂਟ ਹੋਇਆ ਸੀ?
ਮੇਰਾ ਭਰਾ ਸੀ ਵੱਡਾ, 2 ਕੁ ਸਾਲ ਪਹਿਲਾਂ, 2.25 ਸਾਲ ਪਹਿਲਾਂ ਗਿਆ ਸੀ। ਟਰੱਕ ਵਾਸ਼ ਤੇ ਕੰਮ ਕਰਦਾ ਸੀ ਤੇ ਕੰਮ ਤੋਂ ਘਰ ਨੂੰ ਜਾਂਦਾ ਸੀ ਤੇ ਪਿੱਛੋਂ ਗੱਡੀ ਵੱਜੀ ਸੀ।
ਤੇ ਮੌਕੇ ਦੀ ਮੌਤ ਹੋ ਗਈ ਸਰ?
ਨਹੀਂ, ਉਹ ਹਸਪੀਟਲ ਜਾ ਕੇ ਹੋਈ ਆ, ਹਲੇ ਸਾਨੂੰ ਵੀ ਪੂਰਾ ਪਤਾ ਨਹੀਂ।
ਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਜੀ ਸਰ?
ਸਾਨੂੰ ਫੋਨ ਆਇਆ ਭੂਆ ਦਾ।
ਤੇ ਸ਼ਾਦੀਸ਼ੁਦਾ ਸਰ?
ਹਾਂਜੀ।
ਕਿੰਨੇ ਬੱਚੇ ਇਹਦੇ ਪਰਿਵਾਰ 'ਚ?
ਕੁੜੀ ਵੱਡੀ ਆ, ਮੁੰਡਾ ਛੋਟਾ ਆ। ਕੁੜੀ 9 ਸਾਲ ਦੀ, ਮੁੰਡਾ 8 ਸਾਲ ਦਾ।
ਕਿੰਨਾ ਸਮਾਂ ਹੋ ਗਿਆ ਸ਼ਾਦੀ ਨੂੰ ਜੀ?
2016 15 ਚ ਹੋਈ ਸੀ।
ਤੇ ਕਿਹੜੇ ਸਾਲ ਚ ਇਹ ਬਾਹਰ ਗਿਆ ਸੀਗਾ ਸਰ?
23, 2023 ਚ।
2023 ਦੇ ਵਿੱਚ। ਤੇ ਮਤਲਬ ਕਿ ਤੇ ਬੋਡੀ ਵਗੈਰਾ ਉੱਥੇ ਹੀ ਹੈ ਜਾਂ?
ਹਜੇ ਕਿ ਕਰਦੇ ਆ।
ਹਲੇ ਕੋਈ ਪੱਕਾ
15-20 ਦਿਨ ਤੱਕ ਲੱਗ ਜਾਣੇ ਵਿੱਚ।